ਇੱਕ ਕਾਰੋਬਾਰੀ, ਇੱਕ ਕਰਿਆਨੇ ਸਟੋਰ ਦੇ ਮਾਲਕ ਰਵੀ ਢਿੱਲੋਂ ਦਾ ਕਤਲ ਕਰਤਾ ਜਾਂਦਾ ਹੈ। ਇਹ ਵਾਰਦਾਤ ਡੇਰਾ ਬਾਬਾ ਨਾਨਕ ਇਲਾਕੇ ਦੀ ਹੈ। ਇਸ ਵਾਰਦਾਤ ਨੂੰ ਅੰਜਾਮ ਦਿਵਾਉਣ ਉਪਰੰਤ ਇਸ ਦੀ ਜ਼ਿੰਮੇਵਾਰੀ ਚੁੱਕੀ ਗਈ ਸ਼ੇਰੇ ਮਾਨ ਵੱਲੋਂ, ਜਿਸ ਨੂੰ ਹਨੀ ਮਾਨ ਦੇ ਨਾਂ ਨਾਲੋਂ ਜਾਣਿਆ ਜਾਂਦਾ ਹੈ। ਯਾਨੀ ਕਿ ਕਿਰਾਨਾ ਸਟੋਰ ਨੂੰ, ਦੁਕਾਨ ਨੂੰ ਬੰਦ ਕਰਕੇ ਜਦੋਂ ਰਵੀ ਢਿੱਲੋਂ ਆਪਣੇ ਘਰੇ ਪਹੁੰਚ ਰਿਹਾ ਸੀ, ਉਸ ਨੂੰ ਟੇਲ ਕਰ ਰਹੇ ਕ੍ਰਿਮੀਨਲਸ ਨੇ ਉਸ ਦਾ ਪਿੱਛਾ ਕਰਕੇ ਉਸ ਦੇ ਘਰ ਦੇ ਬਾਹਰ ਗੋਲੀਆਂ ਮਾਰੀਆਂ, ਢੇਰ ਕਰਤਾ। ਇਸ ਕੇਸ ਦੇ ਵਿੱਚ ਇੱਕ ਵੱਡੀ ਬ੍ਰੇਕ ਥਰੂ ਐਕਸਪੈਕਟਡ ਹੈ। ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾਈ ਜਾਂਦੀ ਹੈ ਜੋ ਕਿ ਮੀਡੀਆ ਨੂੰ ਭੇਜੀ ਜਾਂਦੀ ਹੈ। ਇਹ ਪੋਸਟ ਸ਼ੇਰੇ ਮਾਨ ਵੱਲੋਂ ਲਿਖੀ ਗਈ, ਜਿਸ ਵਿੱਚ ਦਾਅਵਾ ਇਹ ਕੀਤਾ ਗਿਆ ਕਿ ਉਸ ਦੇ ਨਾਲ ਦੇ ਦੋ ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਲੇਕਿਨ ਦਾਅਵਾ ਇਹ ਕੀਤਾ ਗਿਆ ਕਿ ਉਸ ਦੇ ਗੈਂਗ ਦੇ ਦੋ ਲੋਕਾਂ ਨੂੰ ਚੁੱਕ ਲਿਆ ਗਿਆ ਹੈ ਤੇ ਉਹਨਾਂ ਦਾ Encounter ਕੀਤਾ ਜਾ ਸਕਦਾ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਕਈ ਕਿਸਮ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਇਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ। ਲੇਕਿਨ ਜੇ ਇੱਕ ਕ੍ਰਿਮੀਨਲ ਗੈਂਗ ਵੱਲੋਂ ਅਜਿਹੀ ਪੋਸਟ ਪਾਈ ਗਈ ਹੈ, ਇਸ ਚੀਜ਼ ਦੀ ਪੂਰੀ ਤੇ ਪੱਕੀ ਸੰਭਾਵਨਾ ਹੈ ਕਿ ਇਹਨਾਂ ਲੋਕਾਂ ਨੂੰ, ਯਾਨੀ ਕਿ ਇਸ ਗੈਂਗ ਦੇ ਨਾਲ ਜੁੜੇ ਹੋਏ ਕੁਝ ਕ੍ਰਿਮੀਨਲਸ ਨੂੰ ਜ਼ਰੂਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਵੇਗਾ, ਜਿਸ ਦੇ Encounter ਹੋਣ ਦਾ ਖਤਰਾ ਹੁਣ ਇਸ ਗੈਂਗ ਨੂੰ ਨਜ਼ਰ ਆ ਰਿਹਾ ਹੈ। ਭਾਈ, ਇਸ ਪੋਸਟ ਦੇ ਵਿੱਚ ਜਿਹੜੇ ਦੋ ਕ੍ਰਿਮੀਨਲਸ ਦੀ ਕਥਿਤ ਗ੍ਰਿਫਤਾਰੀ ਦੀ ਗੱਲ ਕੀਤੀ ਗਈ ਹੈ, ਉਹਨਾਂ ਦੇ ਨਾਂ ਅਸ਼ੋਕ ਮਸੀਹ ਏਲੀਆਸ ਖਿਚੜੀ ਅਤੇ ਸਾਹਿਲ ਛੱਟੀ ਦੇ ਰੂਪ ਵਿੱਚ ਕੀਤੀ ਗਈ ਹੈ।